ਆਪਾਂ ਸਾਰੇ ਪਲੀਪਾ ਜਾਣਦੇ ਹਾਂ 9 ਅਕਤੂਬਰ ਵਾਲੇ ਦਿਨ ਸਾਡਾ ਛੋਟਾ ਵੀਰ ਨੌਜਵਾਨ ਵੀ ਭਾਈ ਗੁਰਪ੍ਰੀਤ ਸਿੰਘ ਹਰੀਨੋ ਜਿਹਨੂੰ ਦਰਿੰਦਿਆਂ ਨੇ ਗੋਲੀਆਂ ਮਾਰ ਕੇ ਸ਼ਹਾਦਤ ਵਾਲ ਨੂੰ ਤੋਰ ਦਿੱਤਾ ਸੀ ਜੰਨਾ ਚਿਰ ਇਹ ਖਬਰ ਤੁਰੇ ਪੰਜਾਬ ਦੇ ਕੋਨੇ-ਕੋਨੇ ਤੱਕ ਖਿਲਰੀ ਉਹਨਾਂ ਤਾਂ ਇੱਕ ਤਰ੍ਹਾਂ ਹੱਸ ਬਣਿਆ ਹੋਇਆ ਸੀ ਕਿ ਇਹਨੂੰ ਕਤਲ ਕਰਨ ਵਾਲੇ ਕੌਣ ਨੇ ਆਪਾ লাশ ਨੂੰ ਕਾਫੀ ਦਿਨ ਮੋਰਚੀ ਵਿੱਚ ਰੱਖਿਆ ਦਬਾਅ ਬਣਾਉਣ ਦੇ ਤਹਿਤ ਸਾਰੀ ਗੱਲ ਹੁੰਦੀ ਰਹੀ ਪਰ ਹੱਥ ਕੋਲੇ ਕੁਟ ਨਹੀਂ ਸੀ ਫਿਰ ਹੌਲੀ ਹੌਲੀ ਪ੍ਰਸ਼ਾਸਨ ਨੇ ਮਸਤੀ ਮਸਤੀਦੀ ਦਿਖਾਉਂਦਿਆਂ ਹੋਇਆਂ ਤਿੰਨ ਰੇਕੀ ਕਰਨ ਵਾਲੇ ਬੰਦਿਆਂ ਨੂੰ ਫੜਿਆ ਉਸ ਤੋਂ ਬਾਅਦ ਆਪਾਂ ਉਹਦਾ ਸੰਸਕਾਰ ਕੀਤਾ ਫਿਰ ਬਾਅਦ ਵਿੱਚ ਸ਼ੂਟਰ ਫੜੇ ਗਏ ਅੱਜ ਦਾ ਜਿਹੜਾ ਸਾਡਾ 21 ਮੈਂਬਰੀ ਵਫਤ ਦਾ ਟਾਡੇ ਰੂਬਰੂ ਹੋਣ ਦਾ ਇੱਕੋ ਹੀ ਮਕਸਦ ਆ ਕਿ ਡੀਆਈਜੀ ਅਸ਼ਵਨੀ ਕਪੂਰ ਤੇ ਐਸਐਸਪੀ ਪ੍ਰਗਿਆ ਜੈਨ ਦੀ ਟੀਮ ਨੇ ਸੁਦਰਜੀ ਧੰਨ ਦੇ ਨਾਲ ਇਹ ਸਕੇਲਸ ਨੂੰ ਸੁਲਝਾਇਆ ਆ ਸ਼ੂਟਰਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਉਹਦੇ ਲਈ ਅਸੀਂ ਉਹਨਾਂ ਨੂੰ ਸ਼ਾਬਾਸ਼ੀ ਦੇਣਾ ਚਾਹੁੰਦੇ ਆ ਸਮੁੱਚਾ ਵਾਪਰ ਪਰੰਤੂ ਸਾਡੇ ਮਨ ਵਿੱਚ ਕੁਝ ਖਦਸ਼ੇ ਆ ਕਿ ਜਿੱਦਾਂ ਸੌਦਾ ਸਾਧ ਬਦਵੀ ਦਾ ਮਾਸਟਰਮਾਈਂਡ ਸੀ ਤੇ ਉਹਨੂੰ ਬੀਜੇਪੀ ਸਰਕਾਰ ਬਚਾਉਂਦੀ ਰਹੀ ਹੈ ਇਦਾਂ ਹੀ ਇਸ ਕਤਲ ਕੇਸ ਵਿੱਚ ਜਿਹੜੇ ਮਾਸਟਰਮਾਈਂਡ ਆ ਉਹਨਾਂ ਨੂੰ ਭਾਜਪੀ ਹਕੂਮਤ ਬਚਾਉਣ ਦੀ ਕੋਸ਼ਿਸ਼ ਕਰੇਗੀ ਤੇ ਸਾਡਾ ਅੱਜ ਦਾ ਪ੍ਰੈਸਰ ਇਹ ਕਹਿਣ ਦਾ ਮਕਸਦ ਆ ਕਿ ਪ੍ਰਸ਼ਾਸਨ ਜਿਹੜਾ ਆ ਉਹ ਫ੍ਰੀ ਹੈਂਡ ਹੋ ਕੇ ਜਿਹੜੇ ਵੀ ਮਾਸਟਰਮਾਈਂਡ ਹੈਗੇ ਆ ਚਾਹੇ ਉਹ ਕੈਨੇਡਾ 'ਚ ਬੈਠੇ ਆ ਚਾਹੇ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠੇ ਆ ਉਹਨਾਂ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਉਹਨਾਂ ਦੀ ਡੂੰਗੀ ਪੁੱਛਗਿੱਛ ਕਰਕੇ ਸਾਹਮਣੇ ਲਿਆਉਣ ਤੇ ਜੇ ਕਿਤੇ ਅਨਾਨਕਾਨੀ ਕੀਤੀ ਤੇ ਫਿਰ ਖਾਲਸਾ ਪੰਥ ਸ਼ਿੰਗਾਰ ਸ਼ਬਿੜਣੀ ਤਿਆਰ ਹੋਊਗਾ ਕਿਉਂਕਿ ਹੁਣ ਕੋਈ ਲੁਕੀ ਸ਼ਿਪੀ ਗੱਲ ਨਹੀਂ ਰਹਿ ਗਈ ਹੁਣ ਚਿੱਟੇ ਦੁੱਧ ਵਾਂਗੂ ਸਾਫ਼ ਹੋ ਗਿਆ ਕਿ ਇਹਦਾ ਗੁਰਪ੍ਰੀਤ ਸਿੰਘ ਹਰੀਨਾਉਂ ਦਾ ਜਿਹੜਾ ਕਤਲ ਆ ਉਹ ਉਹਦੇ ਤਾਰ ਡੇਬਰੂਗੜ੍ਹ ਜੇਲ੍ਹ ਨਾਲ ਵੀ ਜੁੜਦੇ ਆ ਤੇ ਕੈਨੇਡਾ ਨਾਲ ਵੀ ਜੁੜਦੇ ਆ ਸੋ ਪਿਛਲੇ ਦਿਨੀ ਅਰਸ਼ਡ ਵਾਲੇ ਨੂੰ ਇਥੇ ਫੜਿਆ ਗਿਆ ਆ ਤੇ ਜਿਹੜੇ ਹੋਰ ਵੀ ਹੈਗੇ ਪੱਪਲ ਵਰਗੇ ਜਾਂ ਹੋਰ ਲੋਕ ਜਿਹੜੇ ਹੈਗੇ ਆ ਜਿਹੜੇ ਵਿਦੇਸ਼ਾਂ ਤੋਂ ਬੈਠ ਕੇ ਧਮਕੀਆਂ ਦਿੰਦੇ ਸੀਗੇ ਜਿਹੜੇ ਹੋਰ ਰਮਾਣਿਆਂ ਦਾ ਕੋਈ ਇੱਕ ਵਿਅਕਤੀ ਹੈਗਾ ਕੀ ਉਹਦਾ ਨਾਮ ਭਾਈ ਗੋਰਾ ਰਮਾਣਾ ਜਿਹੜੇ ਇਸ ਗੱਲ ਨੂੰ ਸਾਰਿਆਂ ਨੇ ਇੱਕ ਸਾਜ਼ਿਸ਼ ਤਹਿਤ ਕਿਉਂਕਿ ਜਿਹੜੀ 111 ਸਾਜ਼ਿਸ਼ ਤਹਿਤ ਆ ਹੁਣ ਸਾਡਾ ਮਸਲਾ ਹੈਗਾ ਕਿ ਕਤਲ ਕਰਨ ਵਾਲੇ ਫੜ ਲਏ ਗਏ ਕਾਤਲ ਫੜੇ ਗਏ ਨਿਸ਼ਾਨਦੇਹੀ ਕਰਨ ਵਾਲੇ ਫੜੇ ਗਏ ਪਰ ਕਤਲ ਕਰਵਾਇਆ ਕਿਹਨਾਂ ਨੇ ਆ ਦੱਸ ਦਿੱਤਾ ਡੀਜੀਪੀ ਸਾਹਿਬ ਨੇ ਵੀ ਇਹ ਨਾ ਇਹਨਾਂ ਨੇ ਕਰਾਇਆ ਸੀ ਖਦਸ਼ੇ ਸੀਗੇ ਉਹ ਯਕੀਨ ਚ ਬਦਲ ਗਏ ਪਰੰਤੂ ਹੁਣ ਉਹਨਾਂ ਲੋਕਾਂ ਨੂੰ ਸਲਾਖਾਂ ਦੇ ਪਿੱਛੇ ਦੇਣ ਦੀ ਲੋੜ ਆ ਉਹਨਾਂ ਨੂੰ ਇਸ ਪਰਚੇ ਵਿੱਚ ਸ਼ਾਮਲ ਕਰਕੇ ਤੇ ਵਾਰੰਟ ਤੇ ਐਲੈਪ੍ਰੈਕਸ਼ਨ ਵਾਰੰਟ ਤੇ ਲਿਆ ਕੇ ਉਨਾ ਕੋਲ ਡੂੰਗੀ ਪੁਸ਼ਗਸ਼ ਕਰਨ ਦੀ ਜ਼ਰੂਰਤ ਹੈਗੀ ਆ ਜਿਹਦੇ ਵਾਸਤੇ ਜਿਹੜੀ ਮੈਂ ਪਹਿਲਾਂ ਦੱਸ ਚੁੱਕਾ ਕਿ ਜਿਹੜੀ ਸਰਕਾਰ ਹੈਗੀ ਆ ਬੀਜੇਪੀ ਉਹ ਆਪਣਾ ਹੱਥ ਕੰਡਾ ਅਪਣਾਊਗੀ ਜਿੱਦਾਂ ਸੌਦਾ ਸਾਧ ਨੂੰ ਬਚਾਉਂਦੇ ਆ ਰਹੇ ਇਦਾਂ ਬਚਾਉਣਗੇ ਪਰ ਜੇ ਇਹੋ ਜੀ ਪ੍ਰਸ਼ਾਸਨ ਨੇ ਕੋਈ ਗਲਤੀ ਕੀਤੀ ਤੇ ਅਸੀਂ ਕਿਸੇ ਕੀਮਤ ਦੇ ਉੱਤੇ ਵੀ ਉਹ ਬਖਸ਼ਾਂਗੇ ਨਹੀਂ ਤੇ ਲੈ ਲਈ ਪਾਵਾਂਗੇ ਸਾਡਾ ਜਿਹੜਾ 1 ਜਨਵਰੀ ਨੂੰ ਗੁਰਪ੍ਰੀਤ ਸਿੰਘ ਹਰੀਨਾਉ ਦੇ ਪਿੰਡ ਸੌਰੀ 1 ਦਸੰਬਰ ਨੂੰ ਸਰੀ ਸਹਿਜ ਪਾਠ ਦੇ ਪਉ ਪਏ ਜਾਣਗੇ ਤੇ ਉਸ ਦਿਨ ਤੱਕ ਜੇ ਕੋਈ ਨਾ ਗੱਲ ਹੋਈ ਤਾਂ ਅਗਲੇ ਸੰਗਤ ਦੀ ਰੂਪਰੇਖਾ ਜਿਹੜੀ ਹੈ ਉਹ ਲਿਖੀ ਜਾਵੇ ਸਰਸਵਦਾ ਵੀ ਇੱਥੇ ਡੇਬਰੂਗੜ੍ਹ ਦਾ ਨਾਮ ਲੈ ਰਹੇ ਕਿਹਦਾ ਨਾਮ ਲੈਣਾ ਡੇਬਰੂਗੜ੍ਹ ਵਿੱਚ ਅਮਰਪੁਰ ਬੈਠਾ ਹੋਇਆ ਅਸੀਂ ਕੋਈ ਬੁੱਕਲ ਵਿੱਚ ਗੋੜ ਫੋਟੋ ਪਾਉਂਦੇ ਆ ਅਸੀਂ ਸਪਸ਼ਟ ਹੈਗੇ ਆ ਕਿ ਉਹਨਾਂ ਲੋਕਾਂ ਨੇ ਕਿਉਂਕਿ ਗੁਰਪ੍ਰੀਤ ਸਿੰਘ ਦੀ ਤਸਵੀਰ ਨਹੀਂ ਸੀ ਹੋਰ ਕਿਸੇ ਦਾ ਤੇ ਉਹਨਾਂ ਲੋਕਾਂ ਨੇ ਕਰਵਾਇਆ ਆ ਹਰਸ਼ ਢਾਣਾ ਆ ਗਿਆ ਉਹ ਗੈਂਗਸਟਰ ਉਹ ਤਾਂ ਜ਼ਿੰਮੇਵਾਰੀ ਲਈ ਜਾਂਦਾ ਪਰ ਉਹ ਕੋ ਦਵਾਈ ਗਈ ਜ਼ਿੰਮੇਵਾਰੀ ਆ ਉਹ 11 ਦਿਨ ਬਾਅਦ ਪਰੰਤੂ ਜਿਹੜੇ ਲੋਕਾਂ ਨੇ ਕਰਾਇਆ ਉਹ ਬੁੱਕਲ ਦੇ ਪਿੱਛੇ ਲੁਕ ਕੇ ਬੈਠੇ ਹੋਏ ਆ ਉਹ ਜੇਲ੍ਹ ਦੀ ਆੜ ਲੈ ਕੇ ਗੱਲ ਕਰ ਰਿਹਾ ਕਿ ਜੇਲ੍ਹ ਚੋਂ ਨਹੀਂ ਹੋ ਸਕਦੇ ਇਹ ਹੁਣ ਜਿਹੜੀ ਆ ਜਨਤਕ ਖੁਨੀ ਚਾਹੀਦੀ ਖਸਾ ਜੀ ਤੁਸੀਂ ਬੀ ਜੀ ਪੀ ਨਾਲ ਗੱਲ ਵੀ ਡੀਗਰੂਗੜ ਦੀ ਜੇਲ੍ਹ ਜੀ ਉਹ ਤਾਂ ਪਿਛਲੇ 2 ਸਾਲ ਤੋਂ ਡੀਗਰੂਗੜ ਦੀ ਜੇਲ੍ਹ ਤੇ ਬੀ ਜੀ ਪੀ ਨਹੀਂ ਹੋ ਰਿਹਾ ਮਰ ਸਕਦਾ ਮੇਕ ਵੀ ਕਈ ਵਾਰ ਜਿਹੜੀ ਸਕ੍ਰਿਪਟਡ ਗੇਮ ਹੁੰਦੀ ਆ ਨਾ ਦੇਖਣ ਨੂੰ ਅਸੀਂ ਹੋਰ ਕੁਝ ਦੇਖਦੇ ਹੁੰਨੇ ਆ ਪਰ ਜਿੱਦਾਂ ਹੀਰੋ ਫਿਲਮ ਚ ਮਰ ਜਾਂਦਾ ਆ ਅਸਲੀ ਮਰਿਆ ਥੋੜਾ ਹੁੰਦਾ ਉਹ ਉਹ ਤਾਂ ਡਰੈਸਿੰਗ ਰੂਮ ਚ ਚਾਹ ਪੀਂਦਾ ਹੁੰਦਾ ਆ ਇਦਾਂ ਇਦਾਂ ਵੀ ਹੋ ਜਾਂਦਾ ਹੁੰਦਾ ਨਾ ਤੁਸੀਂ ਇਹ ਕਿਹੜੇ ਚਿਰਨੇ ਵੀ ਉਹਨੂੰ ਸਕ੍ਰਿਪਟ ਦੇ ਤਹਿਤ ਉਹ ਤੇ ਜੇਲ੍ਹ ਚ ਭੇਜ ਬਿਲਕੁਲ ਸਕ੍ਰਿਪਟਡ ਆ ਸਾਰਾ ਕੁਝ ਇਹ ਕੋਈ ਇਹ ਐਨਐਸਏ ਸਕ੍ਰਿਪਟਡ ਆ ਹੋਰ ਕੀ ਆਏਗਾ ਇਹ 57 ਦਾ ਵਿਗੜਾ ਗਵਰਨਰਸ ਦੇ ਪਰਚੇ ਤੇ ਅਮਰਪਾਲ ਦਾ ਨਾਮ ਤਾਂ ਵੈਸੇ ਮੈਂਸ਼ਨ ਕਰ ਦਿੱਤਾ ਹੈਗਾ ਸੀ ਪਰਚੇ ਵਿੱਚ ਨਾਮ ਮੈਂਸ਼ਨ ਕਰਨ ਮੈਂਸ਼ਨ ਕਰਨ ਨਾਲ ਜਰਨਲਿਸਟ ਜਰਨਲਿਸਟ ਹੈ ਉਹ ਗੱਲ ਮੁਕਦੀ ਨਹੀਂ ਨਾ ਗੱਲ ਤਾਂ ਉਹਨੂੰ ਰਿਮਾਂਡ ਤੇ ਲਿਆਉਣ ਪੁੱਛਦਾ ਕਰਨ ਤੇ ਉਹਨੂੰ ਇਹਦੇ ਵਿੱਚ ਫੇਰ ਫੇਰ ਗੱਲ ਠੀਕ ਕਰਨ ਰਹੀ ਹੈ ਜਿਹੜਾ ਗੁਰਪ੍ਰੀ ਦਾ ਜਿਹੜਾ ਕਤਲ ਅਮਰਪਾਲ ਮੋਜਾ ਦੀ ਸਾਥੀਆਂ ਵੱਲੋਂ ਕੀਤਾ ਗਿਆ ਕਿਰਾਇਆ ਗਿਆ ਹੋ ਗਿਆ ਦੇਖੋ ਜੀ ਕਤਲ ਤੱਕ ਤੇ ਗੱਲ ਜਾਣੀ ਨਹੀਂ ਚਾਹੀਦੀ ਸੋਸ਼ਲ ਮੀਡੀਆ ਤੇ ਕੰਟਰੋਵਰਸੀ ਹੈ ਉਹ ਤਾਂ ਕੋਈ ਨਹੀਂ ਸੀ ਉਹ 7 ਲਿਖਦਾ ਸੀਗਾ ਤੇ ਉਹਦੇ 7 ਲਿਖਣ ਨੂੰ ਜਿਹੜੀ ਗੱਲ ਇਹ ਖਾਲਸਾ ਜੀ ਤੁਸੀਂ ਸ਼ਾਬਾਸ਼ ਦਿੱਤੀ ਅਫਰੀਕੋਡ ਪੋਸਟ ਨੂੰ ਜੀ ਦੂਸਰੇ ਪਾਸੇ ਤੁਸੀਂ ਕਹਿਣਾ ਹਰੇਕ ਤੱਕ ਜਿਹੜੇ ਬੰਦੇ ਨਾਮਜ਼ਦ ਕੀਤੇ ਉਹਨਾਂ ਨੂੰ ਉਹਨਾਂ ਤੋਂ ਪੁੱਛਿਆ ਹੋਣਾ ਚਾਹੀਦਾ ਫਿਰ ਇਹ ਡਬਲ ਗੇਮ ਕਿਵੇਂ ਜਿੰਨਾ ਕੰਮ ਕੀਤਾ ਉਹਦੇ ਲਈ ਤਾਂ ਸ਼ਾਬਾਸ਼ ਦੇਣੀ ਬਣਦੀ ਹੈ ਨਾ ਪਰ ਬਲਾਈਂਡ ਕੇਸ ਸੀਗਾ ਰਾਤ ਦੇ ਹਨੇਰੇ ਚ ਹੋਇਆ ਹੋਇਆ ਕੇਸ ਕਪਲੋ ਸੀਗਾ ਇਹ ਭੱਜ ਗਏ ਸੀਗੇ ਸੀਸੀਟੀਵੀ ਫੁਟੇਜ ਖੁੰਘਾਲੀਆਂ ਆ ਬਹੁਤ ਮਿਹਨਤ ਕੀਤੀ ਆ ਪੁਲਿਸ ਨੇ ਜਿੰਨਾ ਕੀਤਾ ਉਹਨਾਂ ਲਈ ਸ਼ਾਬਾਸ਼ ਪਰ ਸਾਡਾ ਮਤਲਬ ਆ ਵੀ ਜਿਹਦੇ ਪਿੱਛੇ ਵੱਡੀਆਂ ਏਜੰਸੀਆਂ ਹੈਗੀਆਂ ਜਿਹੜੇ ਜਿੱਲਾ 'ਚ ਬੈਠੇ ਆ ਜਾਂ ਜਿਹੜੇ ਕੈਨੇਡਾ ਵਰਗੀਆਂ ਦੇਸ਼ਾਂ 'ਚ ਜਾ ਕੇ ਸ਼ਰਨ ਲਈ ਬੈਠੇ ਆ ਉਹਨਾਂ ਨੂੰ ਹੁਣ ਲਿਆਉਣਾ ਵੀ ਪੁਲਿਸ ਦੀ ਇੱਕ ਇੱਜ਼ਤ ਦਾ ਸਵਾਲ ਹੈ ਜਿੱਦ ਤਿੰਨ ਬੰਦੇ ਫੜੇ ਫਰੀਦਕੋਟ ਪੁਲਿਸ ਨੇ ਇੱਕ ਪ੍ਰੈਸ ਕਾਨਫਰੰেন্স ਕੀਤੀ ਮੀਡੀਆ ਦੇ ਇੱਕ ਸਾਥੀ ਨੇ ਸਵਾਲ ਕੀਤਾ ਸੀ ਜੀ ਪੁਲਿਸ ਦੇ ਬਾਰੇ ਜੀ ਕਿ ਡਿਬ੍ਰੂਗੜ ਜੇਲ੍ਹ ਦੇ ਜਿਹੜੇ ਅਮਰਪਾਲ ਹੈ ਤੁਸੀਂ ਉਹ ਵੀ ਮਨਾਲ ਪੁੱਛ ਵਿੱਚ ਕਰੋਗੇ ਉਹਨਾਂ ਨੇ ਇਹ ਗੱਲ ਕਹਿ ਕੇ ਗੱਲ ਨੂੰ ਕਹਤਾ ਵੀ ਇਹ ਇਨਵੈਸਟੀਗੇਸ਼ਨ ਮੈਟਰ ਹੈ ਮੈਂ ਡਿਸਕਲੋਸ ਨਹੀਂ ਕਰ ਸਕਦਾ ਹਾਂ ਵੀ ਤੁਹਾਨੂੰ ਉਹ ਗੱਲ ਚੁੱਕੀ ਲੱਗ ਦੇਖੋ ਜਿਹੜਾ ਤੁਹਾਡੇ ਮਨ ਅੰਦਰ ਚੱਲ ਰਿਹਾ ਉਹ ਸਾਡੇ ਵੀ ਚੱਲ ਰਿਹਾ ਨਾ ਵੀ ਕਿਤੇ ਹੋਏ ਨਾ ਹੋਵੇ ਵੀ ਪੁਲਿਸ ਨੂੰ ਵੱਡਾ ਕਰਕੇ ਬਾਹਰ ਕਢਣਾ ਨਹੀਂ ਹੋਵੇ ਨਹੀਂ ਪਹਿਲਾਂ ਨਾਂ ਲਾ ਦਿਓ ਫਿਰ ਬਾਅਦ ਵਿੱਚ ਕਹਿ ਦਿਓ ਜੀ ਇਹਦਾ ਰੋਲ ਨਹੀਂ ਹੈ ਅਸੀਂ ਤਾਂ ਪਹਿਲੇ ਦਿਨ ਤੋਂ ਸ਼ੱਕ ਜਾਰ ਕਰਦੇ ਸੀ ਜਦੋਂ ਪ੍ਰੈਸ ਕਾਨਫਰੰਸ ਹੋ ਜਾਂਦੀ ਹੈ ਪੁਲਿਸ ਦੀ ਉਦੋਂ ਯਕੀਨ ਵਿੱਚ ਬਦਲ ਜਾਂਦੀ ਹੈ ਗੱਲ ਤੇ ਫੇਰ ਸਾਡੇ ਕੋਲ ਪ੍ਰੂਫ ਜਿਹੜੇ ਪੁਲਿਸ ਨੂੰ ਦਿੱਤੇ ਹੋਏ ਉਹ ਝੂਠੇ ਥੋੜੋ ਹੋ ਸਕਦੇ ਆ ਕਿਸ ਤਰ੍ਹਾਂ ਦੀ ਰਣਨੀਤੀ ਹੋਊਗੀ ਜੇ ਮੰਨ ਲਓ ਕਿ 1 ਤਰੀਕ ਜੁਲਾਈ ਨਵੰਬਰ ਤੱਕ ਵੀ ਕੋਈ ਇਹਦੀ ਜਨਾਹ ਠੋਸdal ਨਿਕਲਦੀ ਸੰਗ ਦੇਖੋ ਜੀ ਅਸੀਂ ਪੀਸਫੁਲ ਲੋਕ ਹੈਗੇ ਆ ਅਸੀਂ ਕਿਸੇ ਤਰ੍ਹਾਂ ਹਾਰਮਨੀ ਪੰਜਾਬ ਦੀ ਜਿਹੜੀ ਸ਼ਾਂਤੀ ਉਹਨੂੰ ਖਰਾਬ ਕਰਨਾ ਨਹੀਂ ਚਾਹੁੰਦੇ ਪੰਜਾਬ ਨੇ ਬਹੁਤ ਕੁਝ ਚੱਲਿਆ ਹੋਇਆ ਅਸੀਂ ਜਾਬਤੇ ਵਿੱਚ ਰਹਿ ਕੇ ਹਰ ਤਰ੍ਹਾਂ ਦਾ ਉਹ ਐਕਸ਼ਨ ਕਰਾਂਗੇ ਜਿਹਦੇ ਨਾਲ ਪੁਲਿਸ ਨੂੰ ਮਜਬੂਰ ਹੋਣਾ ਪਵੇ ਉਸ ਦੀ ਰੂਪਰੇਖਾ ਕੀ ਹੋਵੇ ਉਹ ਮੌਕੇ ਤੇ ਲਿਖੀ ਜਾਊਗੀ ਜੀ ਅੱਜ ਦੀ ਡੇਟ ਵਿੱਚ ਹੁਣ ਆਪਾਂ ਇਮੀਡੀਏਟਲੀ ਇਹ ਵੀ ਤੇ ਰੂਪਰੇਖਾਈ ਹੈ ਨਾ ਕਿ ਗੁਰਬਾਣੀ ਨੂੰ ਪੜਨਾ ਉਸ ਅੱਗੇ ਅਰਦਾਸ ਕਰਨੀ ਅੱਜ ਵੀ ਭਾਈ ਸਾਹਿਬ ਭਾਈ ਅਜਨਾਲਾ ਸਾਹਿਬ ਉਹਨਾਂ ਨੇ ਸਹਿਜ ਬਾਣ ਦੇ ਭੋਗ ਪਾਏ ਆ ਅਸੀਂ ਉਸ ਕਾਲਪੁਰਖ ਦਾ ਸ਼ੁਕਰਾਨਾ ਕਰਾਂਗੇ ਉੱਥੋਂ ਹੌਸਲਾ ਤੇ ਹਿੰਮਤ ਮੰਗਾਗੇ ਤੇ ਅਗਲੇ ਬੰਦੇ ਨਾਲ ਲੜਾਈ ਲੜਾਂਗੇ ਇੱਕ ਤਰੀਕ ਦਿਨਾਂ ਨੂੰ ਅਲਟੀਮੇਟਮ ਦਿੱਤਾ ਜਾਵੇ ਜੀ ਪੁਲਸ ਦਾ ਕਹਿਣਾ ਹੈ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ 3 ਕੋਰਟ ਚ ਹੋਰ ਤਿੰਨ ਬੰਦਿਆਂ ਨੂੰ ਮਾਰਨਾ ਸੀ ਜੀ ਉਹ ਉਹਨਾਂ ਦੇ ਵਿੱਚੋਂ ਇੱਕ ਬੰਦੇ ਦਾ ਮੇਰੇ ਨਾਲ ਸੰਪਰਕ ਹੋਇਆ ਜੀ ਜਿਹੜੇ ਬੰਦੇ ਦਾ ਕਿਤੇ ਨਾ ਆਇਆ ਉਹ ਕਨਪਰ ਪੁਲਸਰ ਕੋਲੇ ਮੈਂ ਪਹੁੰਚ ਕੀਤੀ ਐ ਪੁਲਸ ਮੇਰੀ ਜਿਹੜੀ ਸਿਕਿਉਰਟੀ ਲਈ ਅੱਗੇ ਨਹੀਂ ਕੁਝ ਕਰੀ ਨਹੀਂ ਦੇਖੋ ਇਹ ਪੁਲਸ ਦੀਆਂ ਗੱਲਾਂ ਨੇ ਜਿਨੇ ਇਹ ਉਹਨਾਂ ਨੇ ਸਕਿਉਰਟੀ ਦੇਣੀ ਆ ਕੀ ਉਹਨਾਂ ਨੇ ਕਰਨਾ ਹੈ ਇਹ ਤਾਂ ਉਹ ਦੱਸ ਸਕਦੇ ਨੇ ਇਹ ਤਾਂ ਸਵਾਲ ਉਹਨਾਂ ਦੇ ਲਈ ਬਚਾਇਆ ਭਜਾ ਸੋ ਨਾ ਮਤਲਬ ਜੀ ਮਤਲਬ ਜਦੋਂ ਸਾਹਮਣੇ ਆ ਗਿਆ ਕਿ ਇਸ ਬੰਦੇ ਨੂੰ ਮਾਰਨ ਦੀ ਤਿਆਰੀ ਸੀ ਦੇਖੋ ਜੀ ਉਹ ਤਾਂ ਫਿਰ ਬਹੁਤ ਕੋਸ਼ਿਸ਼ਾਂ ਵੀ ਆ ਉਹਦੀ ਲਿਸਟ ਵੀ ਬਣਾਈ ਫਿਰਦੇ ਉਹਨਾਂ ਨੇ ਇਹ ਪ੍ਰਸ਼ਾਸਨ ਨੇ ਵੇਖਣਾ ਨਾ ਵੀ ਕੀ ਕਰਨਾ